ਮੈਂ ਕਦੀ ਵੀ ਇਹੋ ਜਿਹੀ ਚੀਜ਼ ਨਹੀਂ ਕਰਦਾ ਮੈਂ ਵਾਸ਼ਬੁਰੂ ਤੇ ਵਿਸ਼ਵਾਸ ਰੱਖਦਾ ਤੁਹਾਨੂੰ ਸਾਰਿਆਂ ਨੂੰ ਪਤਾ ਮੋਨੇ ਮੈਂ ਸਭ ਤੋਂ ਪਹਿਲਾਂ ਆਪਣੇ ਮਾਤਾ ਪਿਤਾ ਦੇ ਜਿੱਤੇ ਹੁੰਦਾ ਦਸਿਸ ਕਰ ਰਿਹਾ ਉੱਥੇ ਮੈਂ ਮੱਥਾ ਟੇਕਿਆ ਆਪਣੇ ਦਾਦੀ ਨੂੰ ਮੱਥਾ ਟੇਕਿਆ ਔਰ ਗੁਰਦੁਆਰਾ ਸਾਹਿਬ ਜਿਹੜਾ ਸਾਡੇ ਸਭ ਤੋਂ ਵੱਡੇ ਬਾਬਾ ਸੇਵ ਸਿੰਘ ਰੰਦਾਵਾ ਹੋਏ ਨੇ ਉਹਨਾਂ ਤੋਂ ਅਸ਼ੀਰਵਾਦ ਲੈ ਕੇ ਆਉਂਦਾ ਹਾਂ ਉਹ ਫਤਿਹ ਹੋਈ ਜਿਹੜਾ ਕਿਹਨੂੰ ਕਿਵੇਂ ਦੇਖਦੇ ਜਿੱਤ ਬੜਾ ਕਰੇਗਾ ਸਰਕਾਰ ਬਣਾਏਗਾ 100% ਕਰੇਗਾ ਪ੍ਰਧਾਨ ਮੰਤਰੀ ਜੀ ਦੀ ਜੇ ਦੇ ਦੀ ਸੁਪਰੀਛਾ ਆਈਆਂ ਇਹਦਾ ਮਤਲਬ ਪ੍ਰਧਾਨ ਮੰਤਰੀ ਡਰ ਗਿਆ ਕਿ ਮੈਂ ਇਹ ਮੇਰਾ ਆਪਣਾ ਪਿੰਡ ਹੈ ਔਰ ਇਹ ਇਸ ਪਿੰਡ ਨੇ ਸਾਡੇ ਪਰਵਾਹ ਨੂੰ ਅੱਜ ਤੱਕ ਬਹੁਤ ਕੁਛ ਦਿੱਤਾ ਮੇਰੇ ਪਿਤਾ ਜੀ ਤੋਂ ਲੈ ਕੇ ਔਰ ਸਭ ਤੋਂ ਪਹਿਲੇ ਉਹ ਇਸ ਪਿੰਡ ਦੇ ਸਰਪੰਚ ਬਣੇ ਸੀ ਹਾਲ ਸਭ ਤੋਂ ਛੋਟੀ ਪੰਜਾਬ ਚ ਸਭ ਤੋਂ ਛੋਟੀ ਉਮਰ ਦੇ ਉਹ ਸਰਪੰਚ ਬਣੇ ਸੀ ਤੇ ਉਸ ਵੇਲੇ ਅਜਿਹੜਾ ਤੁਸੀਂ ਸਾਹਮਣੇ ਸਕੂਲ ਦੇਖ ਰਹੇ ਹੋ ਇਹ ਸਰਦਾਰ ਪ੍ਰਤਾਪ ਸਿੰਘ ਕਹੜੋਂਦੂ ਡਵੈਲਪਮੈਂਟ ਮਿਨਿਸਟਰ ਹੁੰਦੇ ਸੀ ਪੰਚਾਇਤੀ ਰਾਜ ਦੇ ਉਹਨਾਂ ਨੇ ਸਭ ਤੋਂ ਪਹਿਲਾਂ ਆ ਕੇ ਕਿ ਪਿੰਡ ਦੇ ਸਰਪੰਚ ਜਿਹੜਾ ਸਭ ਤੋਂ ਛੋਟੀ ਉਮਰ ਦਾ ਬਣਿਆ ਸਰਪੰਚ ਉਹਨੂੰ ਜਾ ਕੇ ਸਨਮਾਨਿਤ ਕਰਨ ਪਿੰਡ ਦੀ ਸੜਕ ਨਹੀਂ ਸੀ ਹੁੰਦੀ ਪਿੰਡ 'ਚ ਬਿਜਲੀ ਨਹੀਂ ਸੀ ਹੁੰਦੀ ਤੇ ਉਹ ਸਰਪੰਚ ਬਣ ਤੋਂ ਬਾਅਦ ਇਹ ਪਿੰਡ ਨੂੰ ਹਾਈ ਸਕੂਲ ਦੇ ਕੇ ਗਿਆ ਔਰ ਇਹ ਸਾਈ ਸਕੂਲ ਨੇ ਬਹੁਤ ਦੁਨੀਆ ਪੜਾ ਕੇ ਨੌਕਰੀਆਂ ਤੋਂ ਤਕਰੀਬਨ ਸਾਡਾ ਸਾਰਾ ਪਿੰਡ ਨਹੀਂ ਆੜਾ ਦਵਾਲਾ ਵੀ ਨੌਕਰੀ ਦੇ ਲੱਗ ਫਕਰ ਮੈਂ ਕਰ ਸਕਦਾ ਕਿ ਵਾਹਿਗੁਰੂ ਨੇ ਜਿਹੜੀ ਵੀ ਇਥੋਂ ਚੀਜ਼ ਬਖਸ਼ੀ ਆ ਆਪਣੇ ਪਿੰਡ ਦੇ ਪਰਵਾਹਾਂ ਨੇ ਫਿਰੇ ਹਲਾਕੇ ਨੇ ਉਨੋਂ ਬਖੂਬੀ ਮੈਨੂੰ ਬਾਇਆ ਅੱਜ ਜਦੋਂ ਮੈਂ ਆ ਮੇਰੇ ਪਿੰਡ ਦੇ ਲੋਗ ਜਾਂ ਮੇਰੇ ਭੈਣ ਭਰਾ ਖੜੇ ਹੁੰਦਾ ਬੜਾ ਮਾਣ ਨੂੰ ਸੁਸੂਗਾ ਕਿ ਮੈਂ ਉਸ ਪਿੰਡ ਚੋਂ ਜਿਸ ਪਿੰਡ ਨੇ ਬਹੁਤ ਛੋਟੀ ਸ਼ਹਾਦਤ ਦੇ ਕੇ ਗੁਰਦੁਆਰਾ ਸਾਹਿਬ ਜਿਹੜੇ ਨੇ ਉਹਨਾਂ ਨੂੰ ਯਾਦ ਕਰਿਆ ਨਣਕਾਣਾ ਸਾਹਿਬ ਆਪਣੀ ਸ਼ਹਾਦਤ ਦਿੱਤੀ ਔਰ ਉਥੋਂ ਨਰਨੂ ਮਹੰਤ ਨੂੰ ਖੜਿਆ ਤਾਪ ਕੇ ਜਿੰਦੇ ਝੰਡਾ ਨਾਲ ਸਾੜੇਗੇ ਉਹ ਪਿੰਡ ਦਾ ਇਤਿਹਾਸ ਹੈ ਔਰ ਮੈਨੂੰ ਲੋਕਾਂ ਨੇ ਦੱਸਿਆ ਕਿ ਸਾਡੇ ਪਿੰਡ ਦੀ ਤੂਸੀ ਬਣਾਈ ਸਾਡੇ ਇਲਾਕੇ ਦੀ ਤੂਸੀ ਬਣਾਈ ਸਾਡੇ ਕਲਾਕੀਆਂ ਸੜਕਾਂ ਬਣਾਈਆਂ ਤੇ ਉਹਦੇ ਚ ਮੈਨੂੰ ਇਹ ਲੱਗਾ ਕਿ ਜੋ ਮੇਰੇ ਪਿਤਾ ਜੀ ਨੇ ਕੰਮ ਕੀਤੇ ਨੇ ਜੋ ਵਾਈਗਰੂ ਨੇ ਬਖਸ਼ਿਸ਼ ਕੀਤੀ ਹੈ ਜੋ ਮੇਰੇ ਪਿੰਡ ਦਾ ਜਿਹੜਾ ਨਾਮ ਆ ਤੇ ਇਹ ਬਹੁਤ ਤੁਹਾਡਾ ਨਾਮ ਆ ਤੇ ਇਹਨੂੰ ਅੱਗੇ ਲੈ ਕੇ ਚੱਲਿਆ ਦੇਖੋ ਮੈਨੂੰ ਲੜਾਈ ਦੇ ਵਿੱਚ ਲੜਾਈ ਮੈਨੂੰ ਵਨ ਸਾਈਡਡ ਹੀ ਲੱਗੀ ਕਿ ਮੈਂ ਜਿੱਥੇ ਗਿਆ ਮੇਰੇ ਤੋਂ ਮੇਰੇ ਪਿਤਾ ਜੀ ਤੋਂ ਲੈ ਕੇ ਮੈਨੂੰ ਤੇ ਮੈਨੂੰ ਇਹ ਨਹੀਂ ਦੱਸਣਾ ਪਿਆ ਕਿ ਮੈਂ ਫਿਲਮਾਂ ਦਾ ਹੀਰੋ ਆ ਨੇ ਐਸ ਪਾਰਟੀ ਦੇ ਨਾਲ ਮੈਂ ਉਸ ਪਾਰਟੀ ਦੇ ਨਾਲ ਮੈਂ ਇਹਦਾ ਕੈਂਡੀਡੇਟ ਮੈਂ ਮੋਦੀ ਨਹੀਂ ਤੁਮਕਣ ਨਹੀਂ ਇਹ ਗੱਲਾਂ ਨੇ ਮੈਨੂੰ ਕਹਿਣੀਆਂ ਪਈਆਂ ਕਿ ਤੁਸੀਂ ਬੜੇ ਹੈਰਾਨ ਹੋ ਲੋਗੇ ਤੇ ਮੇਰੇ ਮੇਰੇ ਕੰਸਟਿਟੂਐਂਸੀ ਚ ਨੈਸ਼ਨਲ ਲੀਡਰ ਇੱਕ ਨਹੀਂ ਹੈ ਕਿਉਂਕਿ ਉਹਨਾਂ ਨੇ ਕਿਹਾ ਕਿ ਉਹ ਆਪਣੇ ਆਪ ਦੀ ਇੰਨਾ ਹੈਗਾ ਕਿ ਤੂੰ ਉੱਥੇ ਇਲੈਕਸ਼ਨ ਲੜ ਤੇ ਅਸੀਂ ਔਰ ਮੈਨੂੰ ਸਭ ਤੋਂ ਵੱਡੀ ਖੁਸ਼ੀ ਹੋਈ ਹੈ ਕਿ ਮੇਰੇ ਜਿੰਨੇ ਵੀ ਸਾਥੀ ਲੀਡਰ ਨੇ ਰੱਬ ਦਾ ਬਾਜਵਾ ਫਤਿਹ ਵੀ ਆਪਣਾ ਪ੍ਰਤਾਪ ਬਾਜਵਾ ਫਾੜਾ ਮੈਂ ਆਪਣੀ ਕਰਨਾ ਚੌਧਰੀ ਔਰ ਉੱਥੇ ਅਮਿਤ ਵੀਰ ਸੁਤਮਗਲੇ ਪਾਸੇ ਕਲੇਜੋਂ ਤੁਸੀਂ ਨਰੇਸ਼ अरोड़ा ਨਰੇਸ਼ ਪੂਰੀ ਨਾਲ ਹੀ ਆਜੋ ਕੋਈ ਥੋਂ ਪਾਣੇ ਮਾਰਥੀ ਉਹਨਾਂ ਦਾ ਬੇਟਾ ਤੇ ਉਹਨਾਂ ਦਾ ਪਰਿਵਾਰ ਪੂਰੇ ਤੇ ਉਹਨਾਂ ਦੇ ਵਰਕਰ ਇੰਨੇ ਜ਼ਬਰਦਸਤ ਤਰੀਕੇ ਦੇ ਨਾਲ ਲੱਗੇ ਮੈਨੂੰ ਕਦੇ ਇਹ ਨਹੀਂ ਪ੍ਰੋਬਲਮ ਆਈ ਕਿ ਕਿ ਕਿੰਸ ਨੂੰ ਮਨਾਉਣਾ ਪਿਆ ਜਾਂ ਬਟਾਲੇ ਤੇ ਤੁਸੀਂ ਵੇਖ ਲਓ ਬਟਾਲੇ ਤੇ ਸਭ ਤੋਂ ਜ਼ਿਆਦਾ ਕੰਮ ਹੋਇਆ ਔਰ ਸਭ ਤੋਂ ਜ਼ਿਆਦਾ ਮੀਟਿੰਗਜ਼ ਉੱਥੇ ਖੰਡ ਜਬ ਹੋਈਆਂ ਤੁਹਾਨੂੰ ਤਗੜੇ ਹੋ ਕੇ ਲੋਕਾਂ ਨੇ ਜੋ ਵਿਸ਼ਵਾਸ ਪ੍ਰਗਟ ਕੀਤਾ ਔਰ ਮੈਨੂੰ ਇਵੇਂ ਲੱਜਾ ਕੇ ਮੇਰੇ ਪਤਾ ਜੀ 1972 ਚ ਵੀ ਜਿਸ ਪਿੰਡ ਤੇ ਗਿਆ ਤੇ ਉੱਥੇ ਵੀ ਅੱਜ ਉਹਨੇ ਘੱਟੀ ਨਹੀਂ ਪੱਥਰ ਨੇ ਤੇ ਛੋਟੇ ਕੰਮ ਨੇ ਉਸ ਵੇਲੇ ਛੋਟਾ ਨਹੀਂ ਪੱਥਰ ਸੀ ਤੇ ਵੱਡੇ ਕੰਮ ਸੀ